ਇਹ ਅਸੀਂ ਰਸਤਾ ਲੈਣਾ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਮੇਨ ਸੜਕ ਜਿਹੜੀ ਸਰਕਾਰੀ ਹੈਗੀ ਏ, ਇਹ ਕੱਢਣੀ ਚਾਹੀਦੀ ਏ। ਹਾਂ, ਅਸੀਂ ਬੜੇ ਔਖੇ ਆ। ਇਹਨੂੰ ਘੱਟ ਤੋਂ ਘੱਟ ਦਸ ਪੰਦਰਾਂ ਸਾਲ ਹੋ ਗਏ ਬੰਦ ਕੀਤੇ ਨੂੰ।
ਪਹਿਲੇ ਚੱਲਦਾ ਸੀ ਰਸਤਾ?
ਪਹਿਲਾਂ ਚੱਲਦਾ ਸੀ ਰਸਤਾ, ਪਹਿਲਾਂ ਸਿੱਧਾ ਹੀ ਚੱਲਦਾ ਸੀ। ਇਹ ਇੱਥੋਂ ਲਾਏ ਤੇ ਤੇ ਆਹ ਜਿਹੜਾ ਹੈਗਾ ਨੀ ਬੰਨ ਜਾਂ ਚੜ੍ਹਦੇ ਆ ਤੇ ਅਗਾਂਹ ਡਿੰਗ ਬੇਰੀ ਹੁੰਦੀਆਂ ਜਾਂ ਪਾਰ ਦੂਜੇ ਨੂੰ ਛਲੇਣ ਛਾਂ ਨੂੰ ਅਸੀਂ ਜਾਵੀਦਾ, ਬਾਧੇ ਬਾਧੇ ਦਾ ਲਾੜਾ ਲੱਗਦਾ ਨਾਲ, ਉਹ ਉਸ ਡਿੰਗ ਵਾਲੀ ਬੇਰੀ ਨੂੰ ਸਿੱਧਾ ਜਾ ਚੜ੍ਹੀ ਦਉਂਦਾ ਛਲੇਣ ਛਾਂ ਨੂੰ। ਕੋਈ ਆ ਇਧਰ ਜਾਂਦਾ ਪਿਆ, ਕੋਈ ਇਧਰ ਜਾਂਦਾ ਪਿਆ, ਕੋਈ ਇਧਰ ਜਾਂਦਾ ਪਿਆ। ਸਾਨੂੰ ਤਾਂ ਆਹ ਰਸਤਾ ਚਾਹੀਦਾ ਵੀ ਜਿਹੜਾ ਸਿੱਧਾ ਨਿਕਲ ਜਾਵੇ। ਇਹ ਰਸਤਾ ਸਿਰਫ ਨਾ ਆਹ ਦੋ ਕਿੱਲੇ ਮਾਰਾ ਪਿਆ, ਜਿਹੜਾ ਬੰਨ ਨੂੰ ਤਿੰਨ ਕਿੱਲੇ ਹੈਗਾ, ਤਿੰਨ ਕਿੱਲੇ ਮਾਰਾ ਪਿਆ। ਇਹਨਾਂ ਦੀ ਇਸਤੇਮਾਲ ਚ ਇਹਨਾਂ ਕਟਾ ਦਿੱਤੀ ਸੜਕ ਤੇ ਅਗਾਂਹ ਜਿਹੜੀ ਅਗਾਂਹ ਸਾਰੇ ਲੋਕੀ ਵਾਹੀ ਬੈਠਾ ਹੈ, ਅਗਾਂਹ ਸਾਰਾ ਹੀ ਬੰਦ ਹੈ, ਬੰਨ ਤੋਂ ਅਗਾਂਹ ਸਾਰਾ ਹੀ ਬੰਦ ਹੈ। ਇਹ ਅਠਾਰਾਂ ਕਰੋੜ ਦੀ। ਆਹ ਸਾਡਾ ਪਿੰਡ ਖੜਾ ਆ, ਪੁਰਾਣਾ ਪਿੰਡ ਦੋਨਾ ਨਾਨਕਾ ਮਹਿਤਮ ਨਗਰ, ਪੁਰਾਣਾ ਪਿੰਡ ਸਾਡਾ।
ਇਹ ਕਿੰਨਾ ਬੰਦ ਕਰਵਾਇਆ ਹੈ?
ਇਹ ਇੱਥੋਂ ਤਾਂ ਕਰਵਾਇਆ ਹੈ ਮਹਾਜਨਾਂ ਨੇ। ਆਹ ਨਾਂ ਦੀ ਮਾਂ ਜ਼ਮੀਨ ਹੈਗੀ ਹੈ, ਇੱਥੋਂ ਮਹਾਜਨਾਂ ਕਰਾਇਆ ਹੈ। ਅਗਾਂਹ ਚੱਲਦੀ ਪਈ ਹੈ। ਉਦੋਂ ਅੱਗੇ ਜਿਹੜੀ ਹੈ ਬੰਨ ਤੋਂ ਅਗਾਂਹ ਉਹ ਸਾਰੇ ਕੋਈ ਕਿਸੇ ਵਾਲੀ, ਕੋਈ ਕਿਸੇ ਵਾਲੀ, ਕੋਈ ਅਗਾਂਹ ਬੰਨ ਤੋਂ ਅਗਾਂਹ ਸੜਕ ਦਾ ਨਾਂ ਨਾਂ ਨਿਸ਼ਾਨ ਕੋਈ ਹੈਗਾ।
ਹੈਗੀ ਸਰਕਾਰੀ ਸੜਕ ਹੈ?
ਸ- ਸਰਕਾਰੀ।
ਅੱਛਾ।
ਸਰਕਾਰੀ ਸੜਕ ਹੈ। ਸਾਡੇ ਕੋਲ ਨਾ ਕੋਈ ਵਿਚਾਰਾ ਆਇਆ ਤੇ ਨਾ ਅਸੀਂ ਕੋਈ ਕੀਤੀ ਗੱਲ। ਅਸੀਂ ਤਾਂ ਆਦਾ ਉਂਝ ਆਂਦੇ ਆ ਵੀ ਪੰਚਾਇਤੀ ਤੌਰ ਅਸੀਂ ਘਟਾ ਲਈਏ, ਪੰਚਾਇਤੀ ਤੌਰ ਘਟਾ ਲਈਏ। ਉਹ ਨਾ ਸਾਡਾ ਪੰਚਾਇਤਾਂ ਦਾ ਮੂਡ ਬਣਾ ਤੇ ਨਾ ਨਿਕਲੀ। ਇਹ ਤਾਂ ਜਦੋਂ ਦਾ ਸਾਡਾ ਪਿੰਡ ਬੱਝਾ ਆ, ਦੋਨਾਂ ਨਾਨਕਾ ਖਰਕੀਦਾਂ ਦਾ ਬੱਝਾ ਵਾ, ਮੈਨੂੰ ਤੇ ਵੀ ਪਤਾ ਕੋਈ ਨਹੀਂ ਖਰਕੀਦਾਂ ਦਾ ਬੱਝਾ ਵਾ, ਉਦੋਂ ਦੀ ਚੱਲਦੀ ਰਹੀ ਸੜਕ।
ਚੱਲ ਰਿਹਾ।
ਸੰਤਾਲੀ ਵਾਲਾ ਜਿਹੜਾ ਹੈਗਾ ਰੌਲਾ, ਉਦੋਂ ਜਨਮ ਹੈ ਮੇਰਾ।
ਉਸ ਤੋਂ ਪਹਿਲੇ ਦਾ ਰਸਤਾ ਚੱਲਦਾ ਸੀ?
ਪਹਿਲੇ ਤੋਂ ਚੱਲਦਾ ਹੈ।
ਮਤਲਬ ਸੌ ਦੋ ਸੌ ਸਾਲ ਪੁਰਾਣਾ ਹੋਏਗਾ।
ਹਾਂ, ਪੁਰਾਣਾ ਹੋਵੇਗਾ, ਪੁਰਾਣਾ ਬੜਾ ਚਲਾਉਂਦਾ ਚੱਲਦਾ ਪਿਆ ਏ। ਜਦੋਂ ਦਾ ਸਾਡਾ ਪਿੰਡ ਬੱਝਾ ਹੈ ਨੇ, ਉਦੋਂ ਲਾ ਤਾਂ ਸਾਡਾ ਚੱਲਦਾ ਪਿਆ ਰਸਤਾ ਹੈ। ਹਾਂ, ਅਸੀਂ ਇਹ ਹਿੰਦੁਸਤਾਨ ਦਾ ਰਸਤਾ ਹੈਗਾ ਇਹ। ਇਹ ਪਾਕਿਸਤਾਨ ਤੇ ਹਿੰਦੁਸਤਾਨ ਪਿੱਛੇ ਬਣਾ ਹੈ।
ਠੀਕ ਹੈ।
ਬਾਅਦ ਵਿੱਚ।
ਤੇ ਇਹਦੇ ਬਾਰੇ ਹੁਣ ਲੋਕਾਂ ਨੂੰ ਕਿੰਨੀ ਕੁ ਮੁਸ਼ਕਲ ਆ ਰਹੀ ਹੈ? ਜਿਵੇਂ ਲੋਕ ਹੁਣ ਦੂਰੋਂ ਜਾ ਰਹੇ ਨੇ, ਜੇ ਇਹ ਅ, ਰਸਤਾ ਚੱਲਦਾ ਤਾਂ ਮੁਸ਼ਕਲ ਕਿੰਨੀ ਕੁ ਸੌਖ ਹੋ ਜਾਣੀ ਸੀ ਲੋਕਾਂ ਦੀ?
ਇਹ ਜੋ ਰਸਤਾ ਬਣ ਜਾਵੇ ਨਾ, ਇਹ ਸਿੱਧਾ ਚੱਲ ਜਾਵੇ ਤੇ ਇੱਥੇ ਕਈ ਪਿੰਡ ਲੱਗਦੇ ਨੂੰ, ਵਾਧੂ ਪਿੰਡ ਲੱਗਦੇ ਨੂੰ, ਰਸਤਾ ਇਹ ਚੱਲਣਾ ਚਾਹੀਦਾ ਹੈ। ਸਾਨੂੰ ਮੁਸ਼ਕਲ ਬਹੁਤ ਹੈਗੀ। ਕਦੇ ਆਹ ਉਦੋਂ ਜਾਵੇ ਕਾਵਾਂ ਵਾਲੀ ਮਣੂ, ਕਦੇ ਸੰਸਾਬਾਦ ਮਣੂ, ਕਦੇ ਆਹ ਇਹਦੇ ਦੂਜਾ ਮੌਜਮ ਤੋਂ ਥੱਲੇ ਰਸਤਾ ਹੈਗਾ, ਕਦੇ ਉਦੋਂ ਜਾਵੀ ਤੇ ਵਲ ਵਲ ਤੇ, ਕਦੇ ਕਿਦੋਂ ਜਾਵੀ ਤੇ ਵਲ ਵਲ ਤੇ। ਕੋਈ ਲੰਘਣ ਕੋਈ ਨਹੀਂ ਦਿੰਦਾ। ਮੋਟਰਸਾਈਕਲ ਵੀ ਜਾਂਦਾ ਸੀ ਕਦੇ ਕਦੇ, ਸਾਈਕਲ ਵੀ ਅਸੀਂ ਲਗਾ ਲੈਂਦੇ। ਉਹ ਜੇ ਡੰਡੀ ਛੁੱਟੀ ਵੀ ਸਾਲ ਕੁ ਹੋ ਗਏ ਡੰਡੀ ਬੰਦ ਕੀਤੀ ਨੂੰ, ਸਾਈਕਲ ਸੁਕਲ ਸਕੂਟਰ ਸਾਟ ਲੰਘ ਜਾਂਦੇ ਆ। ਅਸੀਂ ਤੇ ਇਹ ਕਹਿੰਦੇ ਆ ਵੀ ਸਾਡੀ ਨਾ ਜਿਹੜੀ ਸਾਡੀ ਦੋਨੇ ਨਾਨਕੇ ਦੀ ਮਹਿਤਮ ਨਗਰ ਦੀ ਹੱਦ ਹੈਗੀ ਏ, ਮੌਜਮ ਪਰਾਂ ਰਹਿ ਗਿਆ, ਅਸੀਂ ਉਰਾ ਰਹਿ ਗਏ, ਉਹ ਸਾਡੀ ਹੱਦ ਨਿਕਲਣੀ ਚਾਹੀਦੀ ਏ। ਸਾਨੂੰ ਸਲੀਤ ਹੱਦ ਨਿਕਲ ਜਾਵੇ, ਜਿਹੜਾ ਪੱਥਰ ਲੈਣੇ ਪੱਥਰ ਲੈਣ ਕੱਢਾ ਜਾਵੇ, ਉਹ ਆਦੀ ਰਕਬਾ ਆਦੇ ਮੌਜਮ ਪੂਰਾ ਕਰਨ, ਅਸੀਂ ਆਦੇ ਮਹਿਤਮ ਨਗਰ 'ਚ ਪੂਰਾ ਕਰੀਏ ਰਕਬਾ। ਜਦੋਂ ਤੱਕ ਸਾਡੀ ਉਹ ਸੀਂਹ ਬੰਨਾ ਨਾ ਨਿਕਲੇਗਾ, ਉਦੋਂ ਤੱਕ ਸਾਡਾ ਰੌਲਾ ਹੀ ਚੱਲੇਗਾ। ਸਰਕਾਰ ਛੁਡਵਾ ਸਕਦੀ ਹੈ, ਸਰਕਾਰ ਹੀ, ਸਰਕਾਰ ਤੋਂ ਕੀ ਅੜਦਾ ਹੈ?
ਸਰਕਾਰੀ ਸੜਕ ਏ, ਮਿਹਨਤੀ ਨਾਲ ਜਦੋਂ ਨਿਸ਼ਾਨਦੇਹੀ ਹੋਵੇਗੀ ਤੇ ਫੌਜੀ ਆਉਂਦੇ ਨੇ, ਆਰਮੀ ਵਾਲੇ ਆਉਂਦੇ ਨੂੰ, ਉਹ ਵਿਚਾਰੇ ਇੱਥੋਂ ਪੁੱਛਦੇ ਨੇ, ਆਂਦੇ ਕਾਗਜ਼ਾਂ 'ਤੇ ਚੱਲਦਾ ਪਿਆ ਰਸਤਾ ਤੇ ਅਗਾਂਹ ਰਸਤਾ ਹੀ ਕੋਈ ਨਹੀਂ ਹੈਗਾ।
ਜਿਹੜੇ ਆਉਂਦੇ।
ਉਹ ਇੱਥੋਂ ਮੁੜ ਮੁੜ ਕੇ ਜਾਂਦੇ ਨੇ, ਵਾਪਸ ਜਾਂਦੇ ਨੇ। ਇਹ ਫੌਜੀਆਂ ਨੂੰ ਵੀ ਸੌਖ ਹੋ ਜਾਣੀ ਹੈ, ਪਿੰਡਾਂ ਵਾਰੀ ਨੂੰ ਵੀ ਸੌਖ ਹੋ ਜਾਣੀ ਹੈ, ਜਿਹੜੇ ਜਨਤਾ ਆ ਖੇਤਾਂਬਾੜੀ ਵਾਲਿਆਂ ਨੂੰ ਸਭ ਨੂੰ ਸੌਖ ਹੋ ਜਾਣੀ ਹੈ। ਕਿਸੇ ਵੀ ਨਹੀਂ ਇੱਥੇ ਕਿਹਾ, ਇੱਥੇ ਜਿਵੇਂ ਕਿਸੇ ਦਿਹਾਈ ਉਵੇਂ ਨੱਪੀ ਗਏ ਤੇ ਵਾਹੀ ਗਏ ਨੂੰ।
ਅੱਛਾ।
ਹਾਂ, ਅਸੀਂ ਅੱਗਾ ਇੱਥੇ ਕਰ ਲਾਣੇ, ਸਾਡੀ ਸੁਣਾਈ ਨਹੀਂ ਹੁੰਦੀ। ਦੂਜੇ ਹੱਥ ਨਹੀਂ ਦੇ ਰਹੇ। ਅਸੀਂ ਅੱਗਾ ਰਹਿ ਗਏ ਹਾਂ, ਅਸੀਂ ਕਰ ਲਾਣੇ, ਸਾਡੀ ਤਾਂ ਕੋਈ ਸੁਣਾਈ ਨਹੀਂ ਹੁੰਦੀ। ਸਾਡੀ ਸੜਕ ਛਡਾਈ ਜਾਵੇ ਤੇ ਇੱਕ ਸਾਡੀ ਪੱਥਰ ਲੈਣ ਕੱਢੀ ਜਾਵੇ। ਆ ਪੱਥਰ ਲੈਣ ਸਾਡੇ ਜਿਹੜੇ ਪਿੰਡ ਦੀ ਮਹਿਤਮ ਨਗਰ ਦੀ ਤੇ ਜਿਹੜੀ ਮੈਂ ਮੋਜਮ ਦੀ ਹੈ, ਇਹ ਪੱਥਰ ਲੈਣ ਕੱਢਾ ਜਾਵੇ।
ਇਹ ਤਾਂ ਕਿਦਾਂ ਦਾ ਪਿੰਡ ਹੈਗਾ, ਉਹਨਾਂ ਦੀ ਸੜਕ ਹੈਗੀ ਸੀ।
ਹੂੰ।
ਵਿੱਚੋਂ ਨਾ ਵਿੱਚੋਂ ਉਦੋਂ ਡਰ ਡੁਰ ਹੈਗਾ ਸੀ, ਵਿੱਚੋਂ ਅਸੀਂ ਬੰਦੇ ਲੰਘ ਜਾਂਦੇ ਸੀ, ਕੋਈ ਲੰਘ ਜਾਂਦਾ ਸੀ ਡਰ ਤੇ। ਉਹ ਤੋਂ ਲਖੀਆਂ ਵੱਜਦੀਆਂ ਹੀ ਆ, ਲਖੀਆਂ ਖੇ ਬਲਾਈ ਪੈ ਜਾਂਦੀਆਂ ਨੂੰ। ਹੂੰ।
ਅੱਛਾ।
ਹੈਂ, ਉਹ ਮੇਰੇ ਪਿਓ ਹੋਰੀ ਗੱਲਾਂ ਕਰਦੇ ਨਾ।
ਹੂੰ ਹੂੰ।
ਤੇ ਉਹ ਉਹ ਸਾਡੀ ਬੰਦ ਹੋਈ ਹੋਈ ਸੜਕ ਰੁਕੀ ਹੋਈ ਹੈ।
ਇਹ ਸੜਕ ਕਿਹੜੀ ਥਾਂ ਤੋਂ ਬੰਦ ਹੋਈ ਹੈ ਅੱਗੇ?
ਆ ਜਾਵੇ ਤਾਂ ਨਾ ਕਿੱਲੇ ਆਪਣਾ ਪਿੰਡ ਆ ਲੰਘ ਜਾ ਸੀ ਢਾਣੀਆਂ, ਉੱਥੋਂ ਤੱਕ ਅਗਾਂਹ ਤੱਕ ਤੋੜ ਅਗਾਂਹ ਕਿਤੇ ਆਪਣਾ ਕੋਠੀ ਖੜੀ ਹੈ, ਉੱਥੋਂ ਤੱਕ ਚੱਲਦੀ ਪਈ ਹੈ।
ਹੂੰ।
ਅਗਾਂਹ ਬੰਦ ਹੈ, ਦੋ ਕਿੱਲੇ ਅਗਾਂਹ ਮੋਜਮ ਵਾਲੇ ਪੈਲੀਆਂ ਤੋਂ ਅਗਾਂਹ ਬੰਦ ਹੈਗੀ, ਪਰ ਇਹਨਾਂ ਤੋਂ ਵੀ ਆਈ ਖੜੀ ਹੈ।
ਉਹ ਬੰਦ ਕਿੰਨਾ ਕੀਤੀ ਹੋਈ ਹੈ ਕਿ?
ਉਹ ਉਹਨਾਂ ਜ਼ਿਮੀਂਦਾਰਾਂ ਹੀ ਕਿੰਨਾ ਦੇ, ਨਹੀਂ ਤਾਂ ਉਹ ਐਂ ਜਾਵਾਂ ਤੇ ਚੱਲ ਪੋਲੇ ਵੀ ਆਣਗੇ, ਐਂ ਜਾਵਾਂ ਤੇ ਜਾਂ ਐਂ ਸੰਸਵਾ ਤੋਂ ਐਂ ਜਾਵਾਂ ਤੇ ਇਹ ਸਿੱਧਾ ਹੈ।
ਹੂੰ ਵਾਲਾ। ਕਿੰਨੀ ਕੁ ਪੁਰਾਣੀ ਸੜਕ ਹੈ, ਕਿੰਨੇ ਸਾਲ?
ਇਹ ਪਰ ਸੜਕ ਤਾਂ ਪੁਰਾਣੀ ਬੜੇ ਸਾਲਾਂ ਦੀ ਹੈ, ਪੈਂਹਠ ਸਾਲ ਦਾ ਮੈਂ ਵੀ ਹੋਇਆ ਬੈਠਾ, ਉਹ ਤੋਂ ਅੱਗੇ ਦੀ ਹੈਗੀ ਇਹਨੂੰ।
ਵੀ ਤੁਹਾਡੇ ਤੋਂ ਪਹਿਲਾਂ ਦੀ ਸੜਕ ਹੈ?
ਹਾਂਜੀ, ਸੜਕ ਵੀ ਇਹ ਹਰ ਚੱਲ ਜਾਵੇ ਤਾਂ ਹਰਾ ਇਹ ਸਾਨੂੰ ਸਿੱਧਾ ਰਸਤਾ ਅਗਾਂਹ ਉਹ ਲੰਘ ਜਾਂਦੀ ਹੈ ਕਿਤੇ ਆਪਣੇ ਭੱਠੇ ਹੈਗੇ ਨੂੰ, ਉਹਨੂੰ ਜਾਂ ਲੱਗਦੀ ਹੈ।
ਠੀਕ ਹੈ। ਹੂੰ ਹੂੰ।
ਅਸੀਂ ਫਿਰੋਜ਼ਪੁਰੋਂ ਆਏ ਸੀ ਜਨਾਬ, ਇੱਥੇ ਚਾਲੀ ਸਾਲ ਹੋ ਗਏ ਨੇ।
ਇਹ ਬਾਬਾ ਦਾ ਫੋਟੋ ਆ।
ਅੱਗੇ ਪਹਿਲੇ ਇਹ ਰਸਤਾ ਚੱਲਦਾ ਸੀ, ਹੁਣ ਉਦੋਂ ਪਿੱਛੇ ਬੰਦ ਹੋ ਗਿਆ।
ਹੂੰ।
ਡੰਡੀ ਜੀ ਚੱਲੀ ਆਈ, ਉਹ ਵੀ ਬੰਦ ਕਰ ਦਿੱਤੀ।
ਇਹ ਰਸਤਾ ਕਿੱਥੋਂ ਤੋਂ ਕਿੱਥੋਂ ਤੱਕ ਜਾਂਦਾ ਸੀ ਤੇ ਕਿੱਥੋਂ ਬੰਦ ਕਰ ਦਿੱਤਾ ਗਿਆ ਹੈ?
ਇਹ ਜੀ ਆਪਣੇ ਮਾਤਮ ਪਿੰਡ ਨੂੰ ਜਾਂਦਾ ਸੀ।
ਮਾਤਮ ਨਗਰ ਤੋਂ ਲੈ ਕੇ ਤੇ ਇੱਧਰ ਸਲੇਮ ਸ਼ਾਹ ਵਾਲੀ ਸਾਈਡ ਤੇ ਜਾਂਦਾ ਸੀ?
ਹਾਂ, ਸਲੇਮ ਸ਼ਾਹ ਦੇ ਰਸਤੇ।
ਠੀਕ ਹੈ। ਇਹ ਬੰਦ ਕੀਤੇ ਨੂੰ ਕਿੰਨਾ ਕੁ ਸਮਾਂ ਹੋ ਗਿਆ ਹੋਣਾ ਜਿਹੜਾ ਰਸਤਾ?
ਇਹ ਸਮਾਂ ਜੀ ਸਾਥੋਂ ਚਾਲੀ ਸਾਲ ਮੈਂ ਆਇਆ ਦਾ, ਉਦੋਂ ਪਹਿਲੇ ਡੰਡੀ ਜੀ ਚੱਲਦੀ ਸੀ, ਬਾਕੀ ਉਹ ਵੀ ਬੰਦ ਹੋ ਗਈ।
ਠੀਕ ਹੈ। ਜੇ ਅਗਰ ਇਹ ਰਸਤਾ ਖੁੱਲ੍ਹਦਾ ਹੈ, ਕਿੰਨਾ ਕੁ ਲੋਕਾਂ ਨੂੰ ਸੌਖ ਹੋ ਜਾਏਗੀ?
ਇਹ ਖੁੱਲ੍ਹ ਜਾਏ ਤਾਂ ਸਾਰੇ ਪਿੰਡਾਂ ਨੂੰ ਜੀ ਸੁੱਖ ਬਣ ਜਾਏਗਾ। ਬਹੁਤ ਸ਼ਾਨਦਾਰ ਇਹ ਤਾਂ ਬਹੁਤ, ਇਹ ਤਾਂ ਸਾਡੇ ਜ਼ਿਮੀਂਦਾਰ ਨੱਪੀ ਬੈਠੇ ਨੇ ਰਸਤਾ ਸਾਰਾ। ਜਿੰਨਾ ਇੱਥੋਂ ਚਾਰ ਕਰਮਾ ਹੈ, ਅੱਗੇ ਅਠਾਰਾਂ ਕਰਮਾ ਹੈ। ਆਹ ਉਹ ਅਠਾਰਾਂ ਕਰਮਾ ਹੈ ਜਿਹੜਾ ਨੱਪਿਆ ਪਿਆ। ਜ਼ਮੀਨ ਉਹ ਕਾਫੀ ਉਹਦੇ ਤੇ ਜਾ ਸਕਦੀ ਏ ਜੀ, ਉਹ ਤਾਂ ਚਾਰ ਕਨਾਲੀ ਦਾ ਸਿੱਧਾ ਹੀ ਪੈ ਜਾਂਦਾ ਹੈ।
ਅੱਛਾ ਜੀ।
ਕਿ ਖੁੱਲ੍ਹਣਾ ਚਾਹੀਦਾ, ਪਿੰਡਾਂ ਨੂੰ ਸੁੱਖ ਹੋ ਜਾਵੇ ਤਾਂ ਹਰ ਇੱਕ ਨੂੰ ਸੁੱਖ ਹੋ ਜਾਏਗਾ ਜੇ ਖੁੱਲ੍ਹ ਜਾਏ ਤਾਂ। ਕਦੇ ਕਿਨੂੰ ਕੋਈ ਜਾਂਦਾ ਵਿਚਾਰਾ, ਕਿਨੂੰ ਡਿੱਗਦਾ ਢਹਿੰਦਾ, ਕੋਈ ਹਾਲ ਨਹੀਂ ਦਾ।
ਹੂੰ।
ਹਾਂ, ਇਹ ਰਸਤਾ ਇੱਕੋ ਹੋ ਜਾਏ, ਪੱਕੀ ਬਣ ਜਾਵੇ ਤੇ ਖੁੱਲ੍ਹ ਜਾਏ ਤੇ ਬਸ ਮੌਜ ਬਣ ਜਾਵੇ ਸਾਰੇ ਪਿੰਡਾਂ ਨੂੰ।
ਨਾ ਉਹ ਲਾਲ ਲਕੀਰ ਆਈ ਖੜੀ ਨਾ, ਇਹ ਅੱਗੋਂ ਕੱਟ ਕੀਤੀ
ਹੂੰ।
ਪੰਜਾਂ ਚੌਂ ਪਿੰਡਾਂ ਨੂੰ ਤਾਂ ਇਹ ਅਗਾਂਹ ਪਾਰ ਪਾਰ ਹੀ ਇਹ
ਬੈਠੇ ਨੇ।
ਹੂੰ।
ਸੰਭਾਲ ਸਕਦੀ। ਪੁਲ ਬਣ ਜਾਏਗਾ ਤਾਂ ਸਿੱਧਾ ਹੋ ਜਾਏਗਾ। ਬਹੁਤ ਜਲਦੀ ਇਹ ਤਾਂ ਖੁੱਲ੍ਹਣਾ ਚਾਹੀਦਾ ਹੈ ਤੇ ਸੁੱਖ ਬੜਾ ਬਣ ਜਾਏਗਾ ਸਾਰੇ ਪਿੰਡਾਂ ਨੂੰ। ਇਹ ਬਹੁਤ ਰਸਤਾ ਪੁਰਾਣਾ ਹੈਗਾ ਜੀ। ਲਗਭਗ ਨਾਲ ਤਾਂ ਸਾਥੋਂ ਅੱਗੇ ਫਿਰ ਕੋਈ ਅੱਠ ਦਸ ਸਾਲ ਹੀ ਬੰਦ ਹੋਇਆ ਇਹਦਾ, ਨਹੀਂ ਤਾਂ ਚੱਲਦਾ ਸੀ। ਪੁਰਾਣਾ ਇਹੋ ਹੀ ਹੈ ਰਸਤਾ।
ਮੇਰਾ ਨਾਮ ਅਮਰ ਸਿੰਘ ਹੈ ਜੀ, ਪੁੱਤਰ ਇੰਦਰ ਸਿੰਘ ਦਾ। ਤੇ ਸੜਕ ਪਹਿਲੇ ਚੱਲਦੀ ਸੀ ਇੱਥੋਂ ਸਾਡੇ ਰਕਬੇ ਦੋਨੇ ਨਾਂ ਤੋਂ ਚਾਰ ਕਰੋਂ ਦੀ, ਤੇ ਅੱਗੇ ਹੋ ਗਈ ਨਾਂ ਦੇ ਰਕਬੇ 'ਚ ਆ ਗਈ, ਮੌਜ ਨਾਲ ਲਾ ਲਓ ਸਲੇਮ ਸ਼ਾਲਾ ਹੋ ਗਿਆ।
ਅਠਾਰਾਂ ਕਰ
ਇਹ ਅਗਾਂਹ ਚੱਲਦੀ ਅਠਾਰਾਂ ਕਰੋਂ, ਤੇ ਅਗਾਂਹ ਜਾਂ ਸਲੇਮ ਸ਼ਾਹ ਨੂੰ ਜਾਂ ਲੱਗਦੀ ਨਾ ਦੇ ਕਿਸੇ ਸ਼ੈੱਡ ਬਣੀ ਨੂੰ, ਉੱਥੋਂ ਜਾ ਅਸੀਂ ਚੜ੍ਹਦੇ ਸੀ।
ਅਠਾਰਾਂ ਕਰਮ ਦੀ।
ਤੇ ਹੁਣ ਬੰਦ ਪਿਆ ਇਸ ਟਾਈਮ। ਹੁਣ ਆਦਾ ਰਕਬਾ ਆਦਾ ਸੰਭਾਲ ਲਿਆ ਉਹਨਾਂ। ਹੁਣ ਸਾਨੂੰ ਨਾ ਟੱਪਣ ਦੇ, ਸਾਨੂੰ ਤੋਂ ਹੁਣ ਇੱਧਰਲੀ ਪੁਲ ਮੌਜਮਾ ਨੂੰ ਜਾਣਾ ਪੈਂਦਾ, ਇੱਧਰੋਂ ਆਉਣਾ ਪੈਂਦਾ ਹੈ। ਇਹਦੇ ਸਾਡਾ ਕੋਈ ਲਾਂਘਾ ਨਹੀਂ ਹੈਗਾ। ਉਸ ਟਾਈਮ ਹੈਗਾ ਮੈਂ ਛੇ ਕੁ ਸਾਲ ਦਾ, ਤੇ ਇਸ ਟਾਈਮ ਹੈਗਾ ਛਿਆਸੀ ਸਾਲ ਦਾ ਹੁਣ, ਤੇ ਛਿਆਸੀ ਸਾਲ ਦਾ।
ਹੂੰ ਹੂੰ।
ਤੇ ਸੰਨ ਸੰਤਾਲੀ ਚ ਦੋਨਾਂ ਦਾ ਪਿਆ, ਮੈਨੂੰ ਪੱਕਾ ਸਹੀ ਪਤਾ ਹੈ। ਤੇ ਹੁਣ ਸਾਹਿਬ ਨਾਲ ਉਹ ਬੰਦ ਪਈ ਹੈ ਟਾਈਮ, ਤਾਂ ਇਸ ਟਾਈਮ ਉਹ ਨਿਕਲ ਜਾਵੇ ਉਦੋਂ ਦਰਿਆ ਸਾਧਨ ਫਾਇਦਾ ਹੈ, ਇਹਦੀ ਪੁਲ ਬਣ ਜਾਵੇ, ਸਿੱਧੀ ਪੁਲ ਬਣ ਜਾਵੇ, ਬੜਾ ਫਾਇਦਾ ਹੈ।
ਤੇ ਸਭ ਦੁਨੀਆ ਨੂੰ ਫਾਇਦਾ ਹੋ ਜਾਂਦਾ, ਲੋਕਾਂ ਨੂੰ, ਜਨਤਾ ਨੂੰ ਸਭ ਨੂੰ। ਹਾਂ ਹਾਂਜੀ,
ਬੰਦ ਕਦੋਂ ਕੀਤੀ ਗਈ ਹੈ? ਜਦੋਂ ਤੁਸੀਂ ਛੇ ਸਾਲ ਦੀ ਉਮਰ ਦੇ ਸੀ, ਉਸ ਤੋਂ ਬਾਅਦ ਕਿੰਨੇ ਕੁ ਸਾਲ ਬਾਅਦ ਇਹ ਬੰਦ ਕਰ ਦਿੱਤੀ ਗਈ ਹੈ?
ਇਹ ਬੰਦ ਕੀਤੀ ਗਈ ਜੀ, ਪਹਿਲੇ ਤਾਂ ਚੱਲਦੀ ਸੀ, ਉਦੋਂ ਬਾਅਦ ਸਾਡਾ ਰਕਬਾ ਦਰਿਆ ਢਾਹ ਗਿਆ, ਢਹਿ ਗਿਆ। ਉਦੋਂ ਬਾਅਦ ਸਾਨੂੰ ਸੱਠ ਸਾਨੂੰ ਕਬਜ਼ਾ ਮਿਲਿਆ ਹੈ।
ਕਬਜ਼ਾ ਮਿਲਿਆ ਬਾਅਦ ਚ।
ਆ ਉਦੋਂ ਬੂਟੇ ਬਾਟੇ ਪਾੜ ਤੇ ਉਦੋਂ ਬਾਦਲ ਕੀ ਸਰਕਾਰ ਹੈਗੀ ਉਹਦਾ ਐਮ ਐਲ ਸਾਹਿਬ ਹੁੰਦੀ ਹੈਗੀ ਹੈ।
ਹਾਂ ਹਾਂ, ਹੁੰਦੀ ਆ
ਤੇ ਉਹਨੇ ਗੱਲ ਦੱਸੀ ਸੀ, ਤੁਸੀਂ ਇਹਨੂੰ ਪੱਟੋ ਬਾਤ ਕਰੋ ਤੇ ਮੈਂ ਦੋ ਸੌ ਦੇਣਾ ਗ੍ਰਾਂਟ ਚੁਗਿਆ ਮਨੂੰ, ਤੇ ਦੋ ਦੋ ਸੌ ਦੇਵਾਂ ਦਾ ਪਟਾਈ ਕਿਲੋ ਮਗਰੋਂ ਕਿੱਲੇ ਮਗਰੋਂ।
ਹਾਂ, ਉਦੋਂ ਕੋਈ ਨਹੀਂ ਇੰਨੀ ਸੀ ਨਾ।
ਹੂੰ ਹੂੰ।
ਹਾਂ, ਉਦੋਂ ਕੋਈ ਨਹੀਂ ਸੀ,
ਹਾਂ,
ਹੂੰ ਹੂੰ।
ਬਸ ਇੰਨੀ ਦਿੱਤੀ ਸੀ। ਤੇ ਅਸੀਂ ਸਾਨੂੰ ਇਹ ਫਾਇਦਾ ਵੀ ਸਾਡਾ ਬਣ ਗਿਆ ਤਾਂ ਬੜਾ ਫਾਇਦਾ ਹੈ, ਬੜਾ ਸਾਰਾ ਸਾਰੇ ਸਾਰੇ ਪਿੰਡ ਨੂੰ ਫਾਇਦਾ। ਤਿੰਨ ਨੰਬਰ ਦੇ ਵੀ ਟੱਪ ਸਕਦੇ ਨਹੀਂ, ਦੋਨਾਂ ਨਾਨਕਾ, ਮਹਿਤਮ ਨਗਰ, ਰਾਮ ਸਿੰਘ ਵਾਲੀ ਭੈਣੀ, ਸਾਰੇ ਇਹ ਤੋਂ ਬੜਾ ਸਿੱਧਾ ਰਸਤਾ ਹੋ ਜਾਂਦਾ ਨਾ।
ਇਸ ਪਿੰਡ। ਹਾਂ
ਤੋਂ ਸਾਨੂੰ ਅਗਾ ਸਾਹਿਬ ਨੇ ਉਹ ਸ਼ਹਿਰ ਤੋਂ ਲੈ ਜੀ ਪੰਜ ਛੇ ਕਿਲੋਮੀਟਰ ਬਣ ਜਾਂਦਾ ਮਹਿਤਮ ਨਗਰ। ਉਹ ਬੰਦ ਹੋਈ ਹੈ ਜੀ ਸਨ ਪੈਂਹਠ ਵਾਲੇ ਰੋਲੇ ਤੋਂ ਪਿੱਛੇ ਪਿੱਛੇ ਬੰਦ ਹੋਈ ਹੋ ਗਈ।
ਹਾਂ, ਹੁਣ ਬੰਦ ਹੋ।
ਹੁਣ ਆਪੋ ਦਾ ਰਕਬੇ ਵਾਹੀ ਬੈਠੇ ਨਹੀਂ, ਹੁਣ ਟੱਪਣ ਦੀ ਜਗ੍ਹਾ ਕੋਈ ਨਹੀਂ ਸਾਨੂੰ। ਸੜਕ ਤੇ ਨਹੀਂ ਕਬਜ਼ਾ ਕੀਤਾ ਵੀ ਮਤਲਬ ਕਿਵੇਂ ਕਿਵੇਂ ਸੜਕ ਲੱਗਦੀ, ਕਿਹਨੂੰ ਲੱਗਦੀ, ਉਹਨੇ ਸੜਕ ਵਾਹ ਲਈ, ਬਾ ਇੱਧਰ ਲਾ ਤੇ ਮੈਂ ਉੱਧਰ ਲਾ, ਦੋ ਘਰਾਂ ਆਪੋ ਆਪਦੀ ਵਾਹ ਲਈ।
ਹਾਂ, ਇਹਦੀ ਮਾਲਕੀ ਹੈ ਵਿੱਚ ਘਰਾਂ ਦੀ।
ਬਾਕੀ ਦੀ ਸੜਕ ਵੀ ਸਾਡੀ ਸੜਕ ਆ ਵੀ ਪਹਿਲੇ ਅਸੀਂ ਮੌਜਮਾ ਤੋਂ ਲਵਾਏ ਨਹੀਂ ਖੜਵੰਜਾ, ਉਹ ਪਈ ਟੁੱਟਾ। ਤੇ ਹੁਣ ਅਸੀਂ ਜਾਂਦੇ ਵੀ ਦੋ ਸਾਡਾ ਟੁੱਟਿਆ ਪਿਆ, ਬਸਾਰ ਖੜ ਖੜ ਹੁੰਦੀ ਜਾਂਦੀ ਏ।
ਹਾਂ, ਟੁੱਟੇ ਭੱਜੇ ਤੇ
ਤੇ ਦੋ ਤਿੰਨ ਵਾਰੀ ਮੈਂ ਸਾਹਮਣੇ ਨੂੰ ਆਖ ਚੁੱਕਿਆ, ਉਹਨੇ ਨਹੀਂ ਮੇਰੀ ਗੱਲ ਮੰਨੀ। ਮੰਗ ਤਾਂ ਅਸੀਂ ਇਹ ਕਰਨੇ ਵੀ ਸੜਕ ਨਿਕਲਣੀ ਚਾਹੀਦੀ ਏ, ਬਣਨੀ ਚਾਹੀਦੀ ਏ, ਸੁੱਖ ਸਾਰੀ ਜਨਤਾ ਨੂੰ ਹੋ ਜਾਵੇ।
ਇਹ ਨਿਕਲੇ ਤਾਂ ਸਾਨੂੰ ਸੁੱਖ ਹੋ ਜਾਵੇ ਤਾਂ ਸਾਰੇ। ਹਾਂ,
ਤੇ ਇੱਧਰਲੀ ਸਾਡਾ ਖੜਵੰਜਾ ਆ ਜਾਵੇ, ਪੱਕੀ ਪੱਥਰ ਨਾ ਬਣ ਜਾਵੇ, ਲੋਕ ਨਾ ਬਣ ਜਾਵੇ, ਤਾਂ ਅਸੀਂ ਬੜੇ ਰਾਜੀ ਹਾਂ।
ਹੋਰ
ਅਸੀਂ ਤਾਂ ਬਹੁਤ ਹੀ ਰਾਜੀ ਹਾਂ ਜੀ। ਗੌਰਮੈਂਟ ਸਾਡੀ ਸੇਵਾ ਕਰ ਰਹੀ, ਤਾਂ ਅਸੀਂ ਵੋਟਾਂ ਨਾ ਵੀ ਪਾਉਣੇ, ਵੋਟ ਬਿਲਕੁਲ ਬਿਲਕੁਲ, ਉਹਨਾਂ ਨੂੰ ਪਾਣੀਆਂ ਨੂੰ ਪੁਲ ਜ਼ਰੂਰ ਚਾਹੀਦੀ ਹੈ ਤੇ ਸਿੱਧੀ
ਹੋਰ ਕਿੰਨਾਂ ਨੂੰ?
ਹੂੰ
ਬਹੁਤ ਹੀ ਫਾਇਦਾ ਹੋ ਸਕਦਾ ਹੈ।
ਬਹੁਤ ਤੰਗ ਹੈਗੇ ਜੀ।
ਹਾਂਜੀ।
ਰਸਤਾ ਸਾਨੂੰ ਸਿੱਧਾ ਚਾਹੀਦਾ ਹੈ, ਬੜੀਆਂ ਮੁਸ਼ਕਲਾਂ ਨੇ ਸਾਨੂੰ। ਉਹਨੇ ਨਾਨਕ ਨੂੰ ਸੜਕ ਜਾਂਦੀ ਸਿੱਧੀ, ਸਲੇਮ ਸ਼ਾਹ ਤੇ ਅਠਾਰਾਂ ਕਰਮਾਂ ਦੀ ਸੜਕ ਹੈ।
ਵਿੱਚੋਂ ਬੰਦ ਕੀਤਾ ਹੈ ਰਸਤਾ?
ਹਾਂ, ਬੰਦ ਵਿੱਚੋਂ ਲੰਘਦਾ ਵਾ।